ਸੱਤਵੇਂ ਪਾਤਸ਼ਾਹ ਦੇ ਬਚਨਾਂ ਦੇ ਨਾਲ ਇਸ ਅਸਥਾਨ ਤੇ 400 ਸਾਲ ਤੋਂ ਇਹ ਬੇਲਾਂ ਹਰੀਆਂ ਭਰੀਆਂ ਨੇ। ਗੁਰੂ ਜੀ ਨੇ ਬਚਨ ਕੀਤਾ, ਜਿਹੜਾ ਵੀ ਇਸ ਅਸਥਾਨ ਤੇ ਆ ਕੇ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਹਦਾ ਸਰੀਰ ਮੋਤੀ ਵਰਗਾ ਬਣ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਹਰੀਆਂ ਬੇਲਾਂ। ਗੜ੍ਹਸ਼ੰਕਰ ਤੋਂ ਜਦੋਂ ਆਪਾਂ ਹੁਸ਼ਿਆਰਪੁਰ ਨੂੰ ਜਾਂਦੇ ਹਾਂ, ਰਸਤੇ ਵਿੱਚ ਇਹ ਗੁਰਦੁਆਰਾ ਸਾਹਿਬ ਆਉਂਦਾ ਹੈ। ਧੰਨ ਗੁਰੂ ਹਰਰਾਏ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਇਸ ਅਸਥਾਨ ਤੇ ਚਰਨ ਪਾ ਕੇ ਧਰਤੀ ਨੂੰ ਪਵਿੱਤਰ ਕੀਤਾ। ਇਸ ਅਸਥਾਨ ਦੇ ਮੁੱਖ ਸੇਵਾਦਾਰ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਨੇ। ਇੱਥੋਂ ਦੀ ਸੇਵਾ ਉਹ ਕਰਵਾ ਰਹੇ ਹਨ, ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਵੀ ਦਿੱਤਾ ਗਿਆ ਹੈ। ਸਤਿਗੁਰੂ ਜੀਆਂ ਦੀ ਯਾਦ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਆਪ ਜੀ ਸਾਹਮਣੇ ਵੇਖ ਰਹੇ ਹੋ, ਬਾਬਾ ਜੀ ਵੱਲੋਂ ਦੀਵਾਨ ਹਾਲ ਬਹੁਤ ਸੋਹਣਾ ਬਣਾਇਆ ਜਾ ਰਿਹਾ ਹੈ। ਆਓ ਨਾਲ ਨਾਲ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਹੀ ਆਪਾਂ ਤੁਹਾਨੂੰ ਇੱਥੋਂ ਦਾ ਇਤਿਹਾਸ ਵੀ ਸਰਵਣ ਕਰਾਉਂਦੇ ਹਾਂ। ਬਹੁਤ ਹੀ ਵਡਮੁੱਲਾ ਇਤਿਹਾਸ ਹੈ। ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਮਹਾਰਾਜ ਜੀਆਂ ਨੇ ਇਸ ਅਸਥਾਨ ਤੇ ਬਹੁਤ ਵੱਡੀਆਂ ਬਖਸ਼ਿਸ਼ਾਂ ਵਰਤਾਈਆਂ ਹੋਈਆਂ ਹਨ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ, ਧੰਨ ਗੁਰੂ ਹਰਰਾਏ ਮਹਾਰਾਜ ਕੀਰਤਪੁਰ ਸਾਹਿਬ ਤੋਂ ਚੱਲ ਕੇ ਇਸ ਪਾਵਨ ਪਵਿੱਤਰ ਅਸਥਾਨ ਤੇ 1708 ਬਿਕਰਮੀ ਨੂੰ ਪਹੁੰਚਦੇ ਹਨ। ਸਤਿਗੁਰੂ ਜੀਆਂ ਦੇ ਨਾਲ 2200 ਘੋੜਸਵਾਰ ਅਤੇ ਸਤਿਗੁਰੂ ਜੀਆਂ ਦੇ ਮਹਿਲ ਵੀ ਨਾਲ ਹੀ ਸਨ। ਇਸ ਧਰਤੀ ਨੂੰ ਸਤਿਗੁਰੂ ਜੀ ਪਵਿੱਤਰ ਕਰਦੇ ਐ। 3 ਦਿਨ ਗੁਰੂ ਸਾਹਿਬ ਇਸ ਪਾਵਨ ਪਵਿੱਤਰ ਅਸਥਾਨ ਤੇ ਰਹਿੰਦੇ ਆ। ਇੱਥੇ ਸਤਿਗੁਰੂ ਜੀਆਂ ਦੇ ਪਰਮ ਸੇਵਕ ਬਾਬਾ ਪਰਜਾਪਤੀ ਜੀ ਰਹਿੰਦੇ ਸਨ। ਸਤਿਗੁਰੂ ਜੀ ਨੂੰ ਬਹੁਤ ਪਿਆਰ ਕਰਦੇ ਸਨ। ਇਸ ਧਰਤੀ ਤੇ ਆਉਣ ਦਾ ਵੀ ਸਤਿਗੁਰੂ ਜੀਆਂ ਦਾ ਇਹੀ ਕਾਰਨ ਸੀ, ਬਾਬਾ ਪਰਜਾਪਤੀ ਜੀ ਨੂੰ ਦਰਸ਼ਨ ਦੇਣੇ। ਆਪ ਜੀ ਜੋ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਬਾਬਾ ਪਰਜਾਪਤੀ ਜੀ ਦਾ ਘਰ ਸੀ, ਜਿਸ ਘਰ ਵਿੱਚ ਆ ਕੇ ਗੁਰੂ ਸਾਹਿਬ ਠਹਿਰੇ ਸਨ। ਸੰਗਤ ਜੀ, ਸਾਹਮਣੇ ਜੋ ਤੁਸੀਂ ਆ ਵੇਲਾਂ ਵੇਖ ਰਹੇ ਹੋ, ਇਹ ਵੇਲਾਂ ਦਾ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਇਤਿਹਾਸ ਸੁਣਾਉਣਾ। ਘੱਟੋ ਘੱਟ 400 ਸਾਲ ਹੋ ਗਏ ਇਸ ਵੇਲਾਂ ਨੂੰ ਐਸੇ ਤਰ੍ਹਾਂ ਵੇਖਦਿਆਂ ਹੋਇਆਂ ਨੂੰ। ਸਦਾ ਹੀ ਹਰੀਆਂ ਭਰੀਆਂ ਵੇਲਾਂ ਰਹਿੰਦੀਆਂ ਹਨ। ਜਿਸ ਵੇਲੇ ਸਤਿਗੁਰੂ ਜੀ ਇਸ ਸਥਾਨ ਤੇ ਆਉਂਦੇ ਆ, ਸੰਗਤਾਂ ਨੂੰ ਪਤਾ ਲੱਗਦਾ, ਸੰਗਤਾਂ ਵੱਡੀ ਗਿਣਤੀ ਵਿੱਚ ਸਤਿਗੁਰੂ ਜੀਆਂ ਦੇ ਦਰਸ਼ਨਾਂ ਵਾਸਤੇ ਇਸ ਅਸਥਾਨ ਤੇ ਆਉਂਦੀਆਂ ਹਨ। ਮਹਾਰਾਜ ਸੱਚੇ ਪਾਤਸ਼ਾਹ ਸਵੇਰ ਸ਼ਾਮ ਕੀਰਤਨ ਕਰਦੇ ਹਨ, ਪ੍ਰਮਾਤਮਾ ਦੀ ਇਬਾਦਤ ਕਰਦੇ ਹਨ, ਸੰਗਤ ਨੂੰ ਉਪਦੇਸ਼ ਦਿੰਦੇ ਹਨ ਤੇ ਸੰਗਤਾਂ ਦੀਆਂ ਮਨੋਕਾਮਨਾਵਾਂ ਸਤਿਗੁਰੂ ਜੀ ਪੂਰੀਆਂ ਕਰਦੇ ਹਨ। ਇੱਕ ਦਿਨ ਬਾਬਾ ਪਰਜਾਪਤੀ ਜੀ ਨੇ ਸਤਿਗੁਰੂ ਜੀਆਂ ਦੇ ਘੋੜੇ ਨੂੰ ਜੜ੍ਹਾਂ ਸਮੇਤ ਵੇਲਾਂ ਪੱਟ ਕੇ ਛਕਾਈਆਂ। ਘੋੜਾ ਬਹੁਤ ਖੁਸ਼ ਹੋਇਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਘੋੜੇ ਵੱਲ ਵੇਖਦੇ ਆ, ਘੋੜਾ ਹੱਸਦਾ ਹੈ ਤੇ ਸਤਿਗੁਰੂ ਜੀ ਬਾਬਾ ਜੀ ਨੂੰ ਪੁੱਛਦੇ ਐ, ਬਾਬਾ ਜੀ, ਤੁਸੀਂ ਸਾਡੇ ਘੋੜੇ ਨੂੰ ਕੀ ਛਕਾਇਆ ਹੈ? ਬਾਬਾ ਜੀ ਅੱਗੋਂ ਕਹਿਣ ਲੱਗੇ, ਮਹਾਰਾਜ, ਮੈਂ ਗਰੀਬ ਆਪ ਦੇ ਘੋੜੇ ਨੂੰ ਕੀ ਛਕਾ ਸਕਦਾ? ਮੈਂ ਤਾਂ ਆਹ ਵਿਹੜੇ ਵਿੱਚ ਖੜ੍ਹੀਆਂ ਵੇਲਾਂ ਪੱਟ ਕੇ ਤੁਹਾਡੇ ਘੋੜੇ ਨੂੰ ਛਕਾਈਆਂ ਹਨ। ਤੁਹਾਡਾ ਘੋੜਾ ਇਹ ਵੇਲਾਂ ਨੂੰ ਖਾ ਕੇ ਹੀ ਖੁਸ਼ ਹੈ। ਧੰਨ ਗੁਰੂ ਹਰਰਾਏ ਮਹਾਰਾਜ ਕਹਿਣ ਲੱਗੇ, ਬਾਬਾ ਜੀ, ਤੁਸੀਂ ਸਾਡੇ ਘੋੜੇ ਦੀ ਬੜੀ ਭਾਵਨਾ ਦੇ ਨਾਲ ਸੇਵਾ ਕੀਤੀ ਆ। ਜਾਓ, ਅਸੀਂ ਬਚਨ ਕਰਦੇ ਹਾਂ, ਇਹ ਤੁਹਾਡੀਆਂ ਬੇਲਾਂ ਲੋਕ ਪਰਲੋਕ ਵਿੱਚ ਹਰੀਆਂ ਭਰੀਆਂ ਸਦਾ ਹੀ ਰਹਿਣਗੀਆਂ। ਤੇ ਸੰਗਤ ਜੀ, ਅੱਜ ਵੀ ਤੁਸੀਂ ਵੇਖ ਰਹੇ ਹੋ, ਇਹ ਵੇਲਾਂ ਹਰੀਆਂ ਭਰੀਆਂ ਨੇ। ਪੱਤਝੜ ਦਾ ਮੌਸਮ ਆਉਂਦਾ ਹੈ, ਪੱਤੇ ਝੜਨ ਤੋਂ ਪਹਿਲਾਂ ਹੀ ਹਰੇ ਪੱਤੇ ਇਸ ਵੇਲਾਂ ਨੂੰ ਆ ਜਾਂਦੇ ਹਨ। ਸਦਾ ਹੀ ਹਰੀਆਂ ਭਰੀਆਂ ਰਹਿੰਦੀਆਂ ਹਨ। ਜਦੋਂ ਗੁਰੂ ਜੀ ਇਸ ਅਸਥਾਨ ਤੇ ਆਉਂਦੇ ਆ, ਆਲੇ ਦੁਆਲੇ ਕਿਤੇ ਵੀ ਜਲ ਨਹੀਂ ਸੀ। ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਜੀ, ਇਸ ਧਰਤੀ ਤੇ ਆਪ ਜੀ ਜਲ ਦਾ ਸੋਮਾ ਵੀ ਵਗਾਓ, ਕਰੋ ਕਿਰਪਾ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਧਰਤੀ ਵਿੱਚ ਤੀਰ ਮਾਰ ਕੇ ਇੱਥੇ ਜਲ ਦਾ ਸੋਮਾ ਵੀ ਵਗਾਇਆ। ਘੋੜਿਆਂ ਨੇ ਵੀ ਜਲ ਛਕਿਆ ਤੇ ਸਤਿਗੁਰੂ ਜੀਆਂ ਨੇ ਵੀ ਜਲ ਛਕਿਆ। ਆਓ ਤੁਹਾਨੂੰ ਹੁਣ ਉਸ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ। ਆਹ ਸਾਹਮਣੇ ਤੁਸੀਂ ਵੇਖ ਰਹੇ ਹੋ, ਇਸ ਸਥਾਨ ਤੇ ਸਤਿਗੁਰੂ ਜੀਆਂ ਨੇ ਤੀਰ ਮਾਰ ਕੇ ਪਾਣੀ ਦਾ ਸੋਮਾ ਵਗਾਇਆ ਤੇ ਨਾਲ ਹੀ ਸਤਿਗੁਰੂ ਜੀਆਂ ਨੇ ਵਰ ਦਿੱਤਾ, ਜਿਹੜਾ ਵੀ ਪ੍ਰੇਮੀ ਸ਼ਰਧਾ ਭਾਵਨਾ ਦੇ ਨਾਲ ਇਸ ਪਵਿੱਤਰ ਸੋਮੇ ਵਿੱਚ ਇਸ਼ਨਾਨ ਕਰੇਗਾ, ਉਸ ਦੀਆਂ ਸਭ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ ਅਤੇ ਉਹਦਾ ਸਰੀਰ ਮੋਤੀਆਂ ਦੇ ਵਾਂਗ ਚਮਕ ਉੱਠੇਗਾ। ਇਸੇ ਕਰਕੇ ਹੀ ਇਸ ਸਰੋਵਰ ਦਾ ਨਾਮ ਮੋਤੀ ਸਰੋਵਰ ਰੱਖਿਆ ਗਿਆ। ਇੱਥੋਂ ਦੇ ਸੇਵਾਦਾਰ ਵੀਰ ਦੱਸ ਰਹੇ ਸਨ, ਸੈਂਕੜੇ ਮੀਲਾਂ ਦੂਰੋਂ ਚੱਲ ਕੇ ਸੰਗਤਾਂ ਇੱਥੇ ਆਉਂਦੀਆਂ ਹਨ। ਮੱਸਿਆ, ਸੰਗਰਾਂਦ ਅਤੇ ਹਰ ਐਤਵਾਰ ਬੜੇ ਪ੍ਰੇਮ ਦੇ ਨਾਲ ਇੱਥੇ ਆ ਕੇ ਇਸ਼ਨਾਨ ਕਰਦੀਆਂ ਹਨ ਤੇ ਸੰਗਤਾਂ ਦੇ ਮਨ ਤਨ ਸਭ ਪਵਿੱਤਰ ਹੋ ਜਾਂਦੇ ਆ। ਸੰਗਤਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਹਨ। ਤੇ ਸੰਗਤ ਜੀ, ਇਸ ਅਸਥਾਨ ਦਾ ਇੱਕ ਹੋਰ ਵਡਮੁੱਲਾ ਇਤਿਹਾਸ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਜਦੋਂ ਪਰਸਰਾਮ ਬ੍ਰਾਹਮਣ ਦੀ ਇਸਤਰੀ ਨੂੰ ਜਾਬਰ ਖਾਂ ਪਠਾਣ ਤੋਂ ਛੁਡਾਉਣ ਵਾਸਤੇ ਆਏ ਹਨ, ਤਾਂ ਇਸ ਪਾਵਨ ਪਵਿੱਤਰ ਅਸਥਾਨ ਤੇ ਆ ਕੇ ਬੈਠੇ ਸਨ ਤੇ ਇੱਥੇ ਬਹੁਤ ਭਾਰੀ ਲੜਾਈ ਹੁੰਦੀ ਹੈ, ਜੰਗ ਹੁੰਦੀ ਆ, ਜਿਸ ਵਿੱਚ ਬਹੁਤ ਸਿੰਘ ਸ਼ਹੀਦ ਵੀ ਹੁੰਦੇ ਹਨ ਤੇ ਉਹਨਾਂ ਸ਼ਹੀਦਾਂ ਦਾ ਸੰਸਕਾਰ ਇੱਥੇ ਲਾਗੇ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਉਹਨਾਂ ਸਿੰਘਾਂ ਦਾ ਸੰਸਕਾਰ ਕੀਤਾ ਗਿਆ।
ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ ਬਹੁਤ ਹੀ ਸੋਹਣਾ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਸੰਗਤ ਜੀ, 24 ਘੰਟੇ ਇਸ ਪਾਵਨ ਪਵਿੱਤਰ ਅਸਥਾਨ ਤੇ ਲੰਗਰ ਵਰਤਦਾ ਰਹਿੰਦਾ ਹੈ। ਜਦੋਂ ਵੀ ਸੰਗਤ ਆਉਂਦੀ ਹੈ, ਪ੍ਰਸ਼ਾਦਾ ਪਾਣੀ ਛਕ ਕੇ ਸਤਿਗੁਰੂ ਜੀਆਂ ਨੂੰ ਨਮਸਕਾਰ ਕਰਕੇ ਸੰਗਤਾਂ ਜਾਂਦੀਆਂ ਹਨ। ਇਹ ਸੀ ਅੱਜ ਦਾ ਬਲੌਗ। ਜੇ ਬਲੌਗ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।